Shiromani Akali Dal ਜਿੰਦਾਬਾਦ, shiromani akali dal ਧੱਕਾ
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਹੱਕ।
ਨਹੀਂ, ਦੇਖੋ, ਮੇਰੀ ਬੇਨਤੀ ਹੈ ਪਹਿਲਾਂ ਤੋਂ ਜੀ, ਕਾਨੂੰਨ 'ਚ ਪੂਰਾ ਵਿਸ਼ਵਾਸ ਰੱਖਦੇ ਹਾਂ ਜੀ। ਨਾ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਕਾਨੂੰਨ ਨਾਲ ਹੁਣ ਤੱਕ ਕਿਸੇ ਤਰ੍ਹਾਂ ਕੋਈ ਛੇੜਖਾਨੀ ਕੀਤੀ ਹੈ, ਜਾਣਦੇ ਸਾਰਾ ਕੁਝ ਕਰਨਾ, ਪਰ ਬੇਨਤੀ ਇਹ ਹੈ ਕਿ ਜੇ ਅਸੀਂ ਹੁਣ ਤੁਸੀਂ ਸਾਡਾ ਘੰਟਾ ਡੇਢ ਖਰਾਬ ਕਰਤਾ, ਮੁਲਾਜ਼ਮ ਬੈਠੇ ਸੀ ਪਹਿਲਾਂ, ਮੈਨੂੰ ਚਲੋ ਪਤਾ ਲੱਗਿਆ ਬਾਅਦ ਚ। ਮੈਂ ਦੇਖੋ ਤੁਹਾਡੇ ਕਿਸੇ ਮੁਲਾਜ਼ਮ ਨਾਲ ਕੋਈ ਸੀ ਹੱਥੋਂ ਪਾਈ ਨਹੀਂ ਕੀਤੀ, ਕੋਈ ਬੜਾ ਉਹ ਨਹੀਂ ਕੀਤਾ। ਇਹ ਜਿਹੜੀ ਸੰਗਤ ਹੈ, ਇਹ ਸਾਰੇ ਜ਼ਿੰਮੇਵਾਰ ਬੰਦੇ ਨੇ, ਇਹਨਾਂ ਘੱਟ ਤੋਂ ਘੱਟ 4 ਬੰਦੇ ਨੇ ਐਮਸੀ ਇਲੈਕਸ਼ਨ ਲੜੀ ਵੀ ਹੈ। ਵੀ ਆਪਾਂ ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਵੀ ਪੰਜਾਬੀ ਹੋ, ਜੋ ਪੰਜਾਬ 'ਚ ਰਹਿੰਦੇ ਹੋ, ਕਾਨੂੰਨ 'ਚ ਵਿਸ਼ਵਾਸ ਰੱਖਦੇ ਹੋ, ਵੀ ਮੇਰੇ ਤੇ ਕੋਈ ਪਰਚਾ ਹੈ?
ਨਹੀਂ ਨਹੀਂ।
ਕੋਈ ਵਾਰੰਟ ਹੈ ਮੇਰਾ ਜੀ? ਕਿਸੇ ਤਰ੍ਹਾਂ ਦੀ ਮੇਰੇ ਵੱਲੋਂ ਕੋਈ ਗੈਰ ਕਾਨੂੰਨੀ ਕੋਈ ਹਰਕਤ ਕੀਤੀ ਗਈ ਹੋਵੇ? ਤੁਸੀਂ ਆਪਣਾ ਦੱਸੋ, ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ, ਡੇਢ ਦੋ ਘੰਟਾ ਖਰਾਬ ਕਰਤਾ? ਪਾਰਟੀ ਦਾ ਮੈਂ ਜ਼ਿੰਮੇਵਾਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜੇ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਊਗਾ ਜੀ? ਇਹਦਾ ਮਤਲਬ ਤੁਸੀਂ ਕੋਈ ਮੈਨੂੰ ਇਹ ਕੋਈ ਇੱਕ ਵਾਜਬ ਗੱਲ ਕਰੋ।
ਨਹੀਂ, ਇਹ ਤਾਂ ਦੇਖੋ ਲਾਅ ਐਂਡ ਆਰਡਰ,
ਕੋਈ ਸਮਾਂ ਨਾ ਤੁਹਾਡੇ ਕੋਲੇ ਨਾ ਸਮਾਂ ਹੈ ਮੇਰੇ ਕੋਲੇ।
ਇਹ ਤਾਂ ਲਾਅ ਐਂਡ ਆਰਡਰ ਨੂੰ ਲੈ ਕੇ ਨਾ ਉਹਦੇ ਕਰਕੇ ਆ ਵੀ ਹਾਊਸ ਅਰੈਸਟ ਕਰ ਲਈ ਸਾਨੂੰ ਹੋਇਆ ਹੋਇਆ।
ਨਹੀਂ, ਹਾਊਸ ਅਰੈਸਟ ਕਰ ਲਿਆ ਤੁਸੀਂ, ਡੂਢ ਘੰਟਾ ਹੋ ਗਿਆ ਹਾਊਸ ਅਰੈਸਟ ਹੋਏ ਬੈਠੇ ਆ। ਹੁਣ ਮੈਂ ਉੱਥੇ ਪਾਰਟੀ ਦੇ ਹੋਰ ਵੀ ਕੋਈ ਕੰਮ ਹੋ ਸਕਦਾ ਹੈ, ਕੋਈ ਅਸੀਂ ਰਣਨੀਤੀ ਬਣਾਉਣੀ ਹੈ ਕਿ ਅਸੀਂ ਆਪਣੀ ਲੀਡਰਸ਼ਿਪ ਦੀ ਪਿੱਠ ਤੇ ਖੜਨਾ ਹੀ ਨਹੀਂ ਹੈ।
ਹੂੰ ਹੂੰ।
ਤੁਸੀਂ ਇੰਚਾਰਜ ਹੋ ਮੌਕੇ ਦੇ, ਕੱਲ੍ਹ ਨੂੰ ਐਸਐਸਪੀ ਸਾਹਿਬ ਤੁਹਾਨੂੰ ਕੋਈ ਹੁਕਮ ਕਰਦੇ ਨੇ, ਤੁਸੀਂ ਜਵਾਬ ਦਿਓ ਕਿ ਨਹੀਂ ਹੈ ਕਿਉਂ ਕਿ ਤੁਸੀਂ ਉਸ ਟਾਈਮ ਛੁੱਟੀ ਲੈ ਕੇ ਘਰੇ ਚਲੇ ਜਾਓਗੇ, ਘਰੇ ਬਹਿ ਜਾਓਗੇ ਤੁਸੀਂ। ਡੇਰਾ ਮੈਂ ਤੁਹਾਡਾ, ਚਲੋ ਅਸੀਂ ਤੁਹਾਡਾ ਬਹੁਤ ਸਨਮਾਨ ਕਰ ਲਿਆ, ਪਰ ਹੁਣ ਦੇਖੋ ਹੁਣ ਜਾਣਾ ਪੈਣਾ, ਹੁਣ ਤੁਸੀਂ ਸਾਡਾ ਰਾਹ ਛੱਡ ਦਿਓ।
ਨਹੀਂ ਜੀ, ਨਹੀਂ ਨਹੀਂ ਨਹੀਂ, ਦੇਖੋ ਸਾਨੂੰ ਹਾਊਸ ਨਹੀਂ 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 ਜੀ, ਨਹੀਂ।
ਨਹੀਂ ਨਹੀਂ, ਦੇਖੋ ਇਹ ਕੋਈ ਨਹੀਂ, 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 ਇਹ ਤੁਸੀਂ ਧੱਕਾ ਕਰ ਰਹੇ ਹੋ। ਤੇ ਜੋ ਤੁਹਾਡਾ ਕੋਈ ਮੇਰੇ ਤੇ ਕਾਨੂੰਨੀ ਕਾਰਵਾਈ ਬਣਦੀ ਆ ਉਹ ਕਰ ਦਿਓ, ਸਾਡੇ ਬੰਦਿਆਂ ਦੇ ਕਰ ਦਿਓ। ਸਾਰੇ ਤੁਸੀਂ ਸਾਡਾ ਹਲਕਾ ਚਾਰਜ ਅਰੈਸਟ ਕਰ ਰੱਖਿਆ, ਤੁਸੀਂ ਸਾਰੇ ਜ਼ਿਲ੍ਹਾ ਦੇ ਪ੍ਰਧਾਨ ਕਰ ਰੱਖੇ, ਯੂਥ ਵਾਲੇ ਕਰ ਰੱਖੇ ਨੇ ਹੁਣ। ਪਰ ਇਹ ਤਾਂ ਬਹੁਤ ਹੋ ਗਿਆ ਨਾ ਜੀ। ਕੀ ਸਮਾਂ ਹੋ ਗਿਆ ਜੀ? ਦੇਖੋ ਕੀ ਸਮਾਂ ਹੋ ਗਿਆ,
12 ਵਜੇ।
12 ਵੱਜ ਗਏ। ਤੇ ਹੁਣ ਤਾਂ ਹੋ ਲਿਆ ਜੋ ਹੋਣਾ ਸੀ, ਹੁਣ ਤਾਂ ਰਹਿ ਕੀ ਗਿਆ? ਯੂਥ ਦਾ ਪ੍ਰਧਾਨ ਤੁਸੀਂ ਕਰ ਲਿਆ, ਬਿਕਰਮ ਮਜੀਠੀਆ ਤੁਸੀਂ ਗ੍ਰਿਫਤਾਰ ਕਰ ਰੱਖਿਆ, ਤੇ ਹੁਣ ਆਪਾਂ ਚਾਹੁੰਦੇ ਕੀ ਆ ਜੀ? ਮੈਨੂੰ ਇੱਕ ਲਾਈਨ 'ਚ ਪਤਾ ਲੱਗੇ ਵੀ ਤੁਸੀਂ ਹੁਣ ਇਸ ਤਾਂ ਬਸ।
ਬਸ ਅਸੀਂ ਤਾਂ ਸਿੰਪਲ ਜੀ ਗੱਲ ਹੈ ਜੀ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਇਹ ਹਾਊਸ ਅਰੈਸਟ ਕੀਤਾ ਗਿਆ।
ਨਹੀਂ ਨਹੀਂ, ਹੁਣ ਅਸੀਂ ਜਾਵਾਂਗੇ ਜੀ। ਨਹੀਂ ਨਹੀਂ ਨਹੀਂ, ਨਾ ਨਾ, ਚਲੋ ਬਈ ਜਾ।
ਨਹੀਂ ਜੀ, ਨਹੀਂ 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 ਨਹੀਂ।
shiromani akali dal ਜਿੰਦਾਬਾਦ, shiromani akali dal ਧੱਕਾ ਮੁੱਕੀ ਨਹੀਂ ਚਲੇਗੀ,
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਤਖਤ ਬਦਲ ਦਿਓ, ਤਾਜ ਬਦਲ ਦਿਓ,
ਧੱਕਾ ਰਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦਿਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਹੱਕ, ਸਾਡੇ ਹੱਕ, ਜਿਨ੍ਹਾਂ ਦੇ ਆਪਣੇ
ਇੱਥੇ ਰੱਖ, ਆਪੇ ਲੈਣਗੇ ਖੋ।
ਬਹੁਤ ਗਲਤ ਗੱਲ ਹੈ ਜੀ। ਮੈਂ ਮੀਡੀਆ ਨਾਲ ਗੱਲ ਕਰਨੀ ਚਾਹੁੰਦਾ ਜੀ।
ਕਰ ਲਓ, ਕਰ ਲਓ, ਕਰ ਲਓ।
ਆਹ ਦੇਖ ਲਓ ਜੀ, ਤੁਹਾਨੂੰ ਕੇਵਲ ਮੈਂ 1.5 ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ, ਕਿਉਂਕਿ ਮੈਂ ਜੱਗ ਜ਼ਾਹਰ ਕਰਨਾ ਚਾਹੁੰਦਾ, ਦਿਖਾਉਣਾ ਚਾਹੁੰਦਾ ਪੰਜਾਬ ਦੇ ਇਨਸਾਫ ਪਸੰਦ ਪੰਜਾਬੀਆਂ ਨੂੰ, ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ shiromani akali dal ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ, ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ।
ਇੱਕ ਮਿੰਟ ਜੀ, ਇੱਕ ਮਿੰਟ।
ਬਿਕਰਮ ਸਿੰਘ ਮਜੀਠੀਆ ਨੇ ਹਰ ਇੱਕ ਸਿੱਟ ਨੂੰ ਅਟੈਂਡ ਕੀਤਾ ਹੈ। ਦੂਜੇ ਪਾਸੇ ਮੈਂ ਦੱਸਣਾ ਚਾਹੁੰਦਾ ਕਿ ਕੇਜਰੀਵਾਲ ਜਿਹਨੂੰ ਸਿੱਟ ਬੁਲਾਉਂਦੀ ਸੀ ਤਾਂ ਉਹ ਹੁਸ਼ਿਆਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ। ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ, ਘੁਟਾਲਿਆਂ 'ਚ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ, ਅੱਜ 50 ਸਾਲ ਪਹਿਲਾਂ ਐਮਰਜੈਂਸੀ ਜੋ ਕਾਲਾ ਦਿਨ ਸੀ ਉਹਨੂੰ ਮਨਾਇਆ ਜਾ ਰਿਹਾ, ਉਸ ਤੋਂ ਵੱਡਾ ਧੱਕਾ ਹੋ ਰਿਹਾ ਹੈ। ਅੱਜ ਸਾਡੇ ਸਾਰੇ ਕਾਉਂਸਲਰ ਸਾਹਿਬਾਨ, ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਹੈ ਤੇ ਇੱਥੇ ਇਕੱਠ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਘਰੇ ਹਾਊਸ ਅਰੈਸਟ ਕਰ ਰੱਖੀ ਹੈ। ਕੋਈ ਰਾਹ ਚੋਂ ਚੱਕ ਲਿਆ, ਕਿਤੇ ਪਰਚਾ ਦਰਜ ਕਰਤਾ। ਮੈਂ ਐਸਐਚਓ ਸਾਹਿਬ ਨੂੰ ਮੈਨੂੰ ਤਾਂ ਹੁਣ ਇਹ ਨਹੀਂ ਪਤਾ ਇਹ ਕਿਹੜੇ ਥਾਣੇ ਤੋਂ ਨੇ, ਪਰ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ। shiromani akali dal ਆਪਣੇ ਹੱਕਾਂ ਲਈ, ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਸੰਘਰਸ਼ ਲਈ ਲੜਾਈ ਲੜਨਾ ਜਾਣਦਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ, ਸੱਤਾ ਦੇ ਸਿਖਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ, ਅੱਜ ਤੂੰ ਕੌਣ, ਤੁਸੀਂ ਕਹਾਉਣ ਦਾ ਹੱਕਦਾਰ ਨਹੀਂ ਰਿਹਾ। ਅੱਜ ਤੈਨੂੰ ਗ੍ਰਹਿ ਵਿਭਾਗ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਕਿ ਤੂੰ ਨਾ ਤਾਂ ਲਾਅ ਆਰਡਰ ਮੇਨਟੇਨ ਕਰ ਸਕਿਆ, ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਦੇ। ਅੱਜ ਥਾਣਿਆਂ ਚੋਂ ਡੀਐਸਪੀ ਪੱਧਰ ਦੇ ਅਫਸਰ ਗੈਂਗਸਟਰਾਂ ਦੀ ਇੰਟਰਵਿਊ ਕਰਾਉਂਦੇ ਨੇ ਤੇ shiromani akali dal ਦੀ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੈਸਟ ਕਿਤੇ। ਮੈਂ ਨਾ ਉੱਥੇ ਉਦੋਂ ਜਿੱਦਣ ਲਾਈਵ ਹੋਇਆ ਸੀ, ਬਿਕਰਮ ਮਜੀਠੀਆ ਸਾਹਿਬ ਨੂੰ ਜਿੱਦਣ ਪੇਸ਼ ਕੀਤਾ ਸੀ ਵਿਜੀਲੈਂਸ 'ਚ, ਮੈਂ ਤੁਹਾਨੂੰ ਕਹਿ ਕੇ ਆਇਆ ਸੀ, ਮੈਂ ਉੱਥੇ ਲਾਈਵ ਕਿਹਾ, ਮੈਂ ਅੱਜ ਕੋਈ ਅਸੀਂ ਹਿੱਕ ਠੋਕ ਕੇ ਲੜਾਈ ਲੜਨੀ ਜਾਣਦੇ ਆ। ਮੈਂ ਵਫਾਦਾਰ ਸਿਪਾਹੀ shiromani akali dal ਹੋਣ ਦੇ ਨਾਤੇ ਉਧਰ ਕਹਿ ਕੇ ਆਇਆ ਸੀ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ 15 ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਇੰਸਪੈਕਟਰ ਸਾਹਿਬ ਸੁਣ ਲਏ, ਡਿਪਟੀ ਸਾਹਿਬ ਸੁਣ ਲਏ, ਸ਼ਰਮਾ ਸਾਹਿਬ ਐਸਐਸਪੀ ਸਾਹਿਬ ਵੀ ਸੁਣ ਲਏ ਮੇਰੀ ਆਵਾਜ਼ ਕਿ 15 ਜੂਨ ਨੂੰ, ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
shiromani akali dal shiromani akali dal.
15 ਜੁਲਾਈ ਨੂੰ, 15 ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ 'ਚ shiromani akali dal ਬੰਜ ਕੱਢੂਗਾ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ। ਜਿੱਥੇ ਸਰਕਾਰ ਦੇ ਅਸੀਂ ਤੰਬੂ ਪੱਟ ਦਿਆਂਗੇ, ਉਸ ਦੇ ਪੰਜਾਬ ਪੁਲਿਸ ਦਾ ਜਿਹੜਾ ਮਰਜ਼ੀ ਮੁਲਾਜ਼ਮ ਆ ਜੇ, ਅੱਜ ਨਾ ਦਾਸ ਨੂੰ ਨਾ ਪਾਰਟੀ ਦੇ ਕਿਸੇ ਲੀਡਰਸ਼ਿਪ ਨੂੰ ਰੋਕ ਕੇ ਦਿਖਾਵੇ, ਕਿਉਂਕਿ ਅੱਜ ਤੁਸੀਂ ਧੋਖਾ ਕਰਿਆ ਮੈਨੂੰ, ਦਸਤਾਰ ਬੰਦੀ ਨੂੰ ਤੁਸੀਂ ਆ ਕੇ ਉਰੇ ਮੇਰਾ ਹਾਊਸ ਅਰੈਸਟ ਕੀਤਾ। ਉਦੋਂ ਅੱਜ ਮੈਂ ਅੱਜ ਚੇਤਾਵਨੀ ਦੇ ਰਿਹਾ ਸਮੂਹ ਪੰਜਾਬ ਦੀ ਪ੍ਰਸ਼ਾਸਨ ਦੇ, ਗ੍ਰਹਿ ਵਿਭਾਗ ਨੂੰ ਤੇ ਮੁੱਖ ਮੰਤਰੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।